ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਆ ਗਈ ਇੱਕ ਤਾਂ ਤੋਕੜ ਤੇ ਦੋ ਆ ਗਈਆਂ ਟੌਪ ਕੁਆਲਿਟੀ ਦੀਆਂ ਗੱਬਣ ਗਾਵਾਂ, ਥੋੜੇ ਥੋੜੇ ਦਿਨਾਂ ਦੀਆਂ ਮੰਨ ਲਓ ਕੱਚੀਆਂ ਨੇ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਜੱਗਾ?
ਹਾਂ ਹਾਂ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ। ਘਰ ਆ ਜਿਹੜਾ ਆਪਣਾ ਅਲੀ ਵਾਲੀ ਸੜਕ ਤੇ ਆ, ਉਹ ਬਾਦੀਆਂ ਦੇ ਨੇੜੇ ਬਾਈ।
ਨੇੜੇ ਪਿੰਡ
ਤਪਾ ਰਹਿ ਜਾਂਦਾ ਚਾਰ ਪੰਜ ਕਿਲੋਮੀਟਰ, ਪੱਖੋ ਕੈਂਚੀਆਂ ਰਹਿ ਜਾਂਦਾ ਬਾਈ ਆਪਾਂ ਨੂੰ ਅੱਠ ਨੌ ਕਿਲੋਮੀਟਰ।
ਹੂੰ ਕੰਟੈਕਟ ਨੰਬਰ ਬੋਲ ਦਿਓ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜੱਗੇ ਪਹਿਲੇ ਨੰਬਰ ਵਾਲੀ ਤੋਂ ਸਟਾਰਟ ਕਰ ਦਈਏ।
ਹਾਂ ਹਾਂ ਬਾਈ, ਪਹਿਲੇ ਦੀ ਗੱਲ।
ਤੋਕੜ ਆ ਗਈ ਬਾਈ, ਕਿਹੜਾ ਸੂਆ ਸੂਈ?
ਇਹ ਤੋਕੜਾ ਬਾਈ, ਇਹ ਬਾਈ ਦੂਜਾ ਸੂਆ ਸੂਈ ਵੀ ਆ ਤੇ ਇਹਨੂੰ ਬਾਈ ਅੱਜ ਚੌਵੀ ਪੱਚੀ ਦਿਨ ਹੋ ਗਏ ਬਣੀ ਨੂੰ।
ਹੂੰ ਠੀਕ ਆ।
ਸੀਲ ਠੰਡੀ ਪੂਰੀ ਆ ਬਾਈ, ਅੱਠ ਕਿਲੋ ਐਨ ਕੰਡੇ ਵਾਲਾ ਦੁੱਧ ਆ।
ਹੂੰ
ਹੁਣ ਤਾਂ ਇਹ ਦੇਖ ਲੈ, ਇਹ ਟਾਈਮ ਮੰਨ ਕੇ ਨੌ ਕੀ ਵਜੇ ਹੋਣਗੇ।
ਤੇ ਤੇ ਜੱਗੇ ਜੋ ਜੇ ਕੋਈ ਵੀਰ ਮੰਨ ਕੇ ਚੱਲ ਵੀ ਦੋ ਟਾਈਮ ਆਪਦੀ ਸੰਨੀ, ਠੀਕ ਹੈ ਬਾਈ, ਕਹਿੰਦਾ ਭਾਵੇਂ ਚਾਰ ਟਾਈਮ ਕਰ ਲਓ, ਕੋਈ ਚੱਕਰ ਹੀ ਨਹੀਂ।
ਚਵਾਈ ਚਵੂਈ ਹੋਈ ਵੀ ਇਹਦੀ, ਓਕੇ ਆ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ, ਚਾਰ ਟਾਈਮ ਚੋ ਕੇ ਲੈ ਜਾਵੇ ਯਾਰ। ਥਣ ਲੇਵੇ ਦੀ ਬਹੁਤ ਸਾਫ ਆ, ਧਾਰਾਂ ਧੂਰਾਂ ਦੀ ਬਹੁਤ ਚੰਗੀ ਆ।
ਥਣ ਲੇਵੇ ਦੀ ਸਾਫ ਸੁਥਰੀ ਗੁਲਾਬੀ ਥਣ, ਠੀਕ ਆ।
ਲੈ ਦਿਖਾ ਦੇ ਧਾਰਾਂ, ਬਹੁਤ ਜ਼ਿਆਦਾ ਬਈ।
ਠੰਡੀ ਸੀਲ ਬਹੁਤ ਆ ਹਨਾ। ਲੈ ਬਾਈ ਧਾਰਾਂ ਚੈੱਕ ਕਰ ਲਓ, ਇੱਕ ਨੰਬਰ ਧਾਰਾਂ ਗੀਆਂ। ਬਾਕੀ ਟਾਈਮ ਥੋੜਾ ਹੀ ਹੁੰਦਾ ਗਾ ਕਿਉਂਕਿ ਨੌ ਸਾਢੇ ਨੌ ਦਾ ਟਾਈਮ ਹੀ ਆ ਕਿ ਨਹੀਂ, ਨੌ ਵਜੇ ਦਾ ਟਾਈਮ।
ਹਾਂ ਹਾਂ ਬਾਈ, ਜਮਾ ਚੋ ਛੇ ਸਵਾ ਛੇ ਸਾਢੇ ਛੇ ਚੋਈ ਆ ਯਾਰ।
ਹੂੰ
ਇਹਦਾ ਗੱਬਣ ਦਾ ਕਰਕੇ ਮੈਂ ਕਿਹਾ ਚੱਲ ਵਿੱਚ ਹੀ ਪਾ ਦਿੰਨੇ ਇਹਦੀ ਯਾਰ।
ਬਾਕੀ ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਥਣਾਂ ਦਾ ਸਾਈਜ਼ ਸ਼ਾਮ ਤੱਕ ਕਿਵੇਂ ਤਿਆਰ ਹੁੰਦੇ ਜਗ੍ਹਾ।
ਬੈੜ ਬਹੁਤ ਚੰਗੀ ਆ। ਬਾਕੀ ਬਾਈ ਬਣੀ ਦੱਸਿਆ ਗਾਹਾਂ ਅਗਲੇ ਦੀ ਕਿਸਮਤ ਆ, ਪੂਰੀ ਪੂਰੀ ਵਧੀਆ ਬਾਈ। ਅੱਠ ਕਿਲੋ ਜਮਾ ਕੰਡੇ ਵਾਲਾ ਦੁੱਧ ਆ, ਵਧੂਗਾ ਪੂਰਾ, ਘਟਦਾ ਨਹੀਂ।
ਠੀਕ ਹੈ ਬਾਈ। ਹੂੰ ਬਾਕੀ ਨਾੜਾਂ ਨੂੜਾਂ ਬੜੀਆਂ ਚੰਗੀਆਂ ਯਾਰ ਹਨਾ।
ਹਾਂ ਹਾਂ ਬਾਈ, ਦੁੱਧ ਬਾਜੂ ਬੈੜ ਕੱਲ ਹੀ ਆਈ ਹੈ ਵੀ
ਹੂੰ ਖੋਲੀ ਜੱਗੇ। ਬਾਕੀ ਗਰਮੀਆਂ ਦਾ ਤੋਹਫਾ।
ਜਮਾ ਬਾਈ। ਆ ਦੇਖ ਹੁਣ ਧੁੱਪੇ ਖੜੀਆਂ ਹਜੇ।
ਹੂੰ ਗਰਮੀਆਂ ਜਿਹੜੀ ਬਾਈ ਜਮਾ ਨਹੀਂ ਮੰਨਣੀ, ਗਰਮੀਆਂ ਦਾ ਆ ਗਈ ਤੋਹਫਾ। ਕੱਦ ਕਾਠ ਵਾਲੀ ਆ ਨਾ।
ਗਰਮੀਆਂ ਦੇ ਬਾਈ ਤਿੰਨੇ ਹੀ ਤੋਹਫੇ ਆ ਗਰਮੀਆਂ ਦੇ, ਗਰਮੀ ਕੋਈ ਵੀ ਨਹੀਂ ਮੰਨਦੀ।
ਹੂੰ ਤਿੰਨੇ ਹੀ ਤੋਹਫੇ ਆ ਗਏ ਤੇ ਬਾਕੀ ਪਲੀ ਪੁਲੀ ਬਹੁਤ ਆ ਹਨਾ।
ਹਾਂ ਹਾਂ ਬਾਈ, ਪੂਰੀ ਚੰਗੀ ਬਹਿੜਾ।
ਸਹੀ ਗੱਲ ਆ ਬਾਈ। ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ ਗਿਆ ਨਾ ਬਈ ਬੜਾ ਚੰਗਾ ਆ ਗਿਆ, ਹੱਥੀਂ ਚੋਲਿਓ ਭਾਵੇਂ ਮਸ਼ੀਨ ਤੇ ਚੋਲਿਓ, ਉਹ ਜੀ ਤੁਹਾਡੀ ਮਰਜ਼ੀ।
ਬਾਕੀ ਜਰਸੀ ਕ੍ਰੋਸ ਜੀ ਚ ਹੀ ਆ ਗਈ ਇਹ।
ਹੂੰ ਜਰਸੀ ਕ੍ਰੋਸ ਚ ਆ ਗਈ ਕਿਉਂਕਿ ਗਰਮੀ ਵਾਲਾ ਅੰਗ ਆ ਗਿਆ ਇਹ।
ਬਾਕੀ ਥਣ ਲੇਵਾ ਦਿਖਾ ਦੇ, ਬਹੁਤ ਚੰਗਾ ਦੇਖ, ਮੁੱਠੀ ਵਾਲਾ ਥਣ ਲੱਗਿਆ ਵਾ।
ਹੂੰ ਸਹੀ। ਲੈ ਚੈੱਕ ਕਰੋ ਬਈ, ਇੱਕ ਨੰਬਰ ਥਣ ਬਾਈ, ਮੈਂ ਕਹਿਣਾ ਮੋਟੀ ਮੋਟੀ ਨਾੜ ਆ ਗਈ।
ਨਾੜ ਨੂੜ ਦੁੱਧ ਵਾਲੀ ਪੂਰੀ ਚੰਗੀ ਆ। ਹਾਂ,
ਸਹੀ ਗੱਲ ਆ। ਤੇ ਜੱਗੇ ਦਾ ਮੁੱਲ ਅੱਜ
ਇਹਦਾ ਮੁੱਲ ਬੱਸੀਆਂ ਵਾਲਾ ਜਮਾ ਬਸ ਇਹ ਤੇਈ ਹਜ਼ਾਰ ਰੁਪਏ ਦੇ ਦਾਂਗੇ ਆਪਾਂ।
ਕੀ ਰਹਿਣਾ? ਹੋ ਜੂ ਥੋੜਾ ਘਣਾ ਮਾਨਤਾ।
ਕੋਈ ਗੱਲ ਨਹੀਂ, ਮਾਨ ਤਾਨ ਤਾਂ ਕਰਨਾ ਹੀ ਪੈਂਦਾ,
ਤੇਈ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਬਾਈ ਆਪਾਂ ਦੇ ਦਾਂਗੇ।
ਜਾਇਜ਼ ਮੁੱਲ ਹੀ ਆ ਜਮਾ।
ਹੂੰ ਸਹੀ ਗੱਲ ਆ ਬਾਈ,
ਬੈਠ ਚੰਗੀ ਆ, ਬੱਸੀ ਵੀ ਨਹੀਂ ਆਉਂਦੀ ਇੰਨੇ ਪੈਸਿਆਂ ਦੀ ਤਾਂ।
ਸਹੀ ਗੱਲ ਆ।
ਸੀਲ ਠੰਡੀ ਪੂਰੀ ਫੁੱਲ ਆ।
ਤੇ ਅੱਗੇ ਜੱਗੇ ਦੋ ਨੰਬਰ।
ਇਹ ਰੀਜਨਲ ਦੂਜਾ ਸੂਆ ਪੰਜਾਬ ਵਾਲੀ ਜਰਸੀ ਆ ਬਈ, ਪਿੰਡੋਂ ਹੀ ਲਈ ਵੀ ਆਪਣੇ।
ਠੀਕ ਆ।
ਪਹਿਲਣ ਦਾ ਸੋਲਾਂ ਸਤਾਰਾਂ ਕਿਲੋ ਦੁੱਧ ਦੱਸਿਆ ਆਪਾਂ ਨੂੰ, ਇੰਨਾ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਹੂੰ ਤੇ ਜੱਗੇ ਕਿੰਨੇ ਦਿਨ ਲੈ ਜੂ ਹਜੇ?
ਦਿਨ ਬਈ ਹਜੇ ਤੇ ਚਾਰ ਦਿਨ ਤਾਂ ਦਿਨਾਂ ਚ ਪਾਇਆ, ਕੁਛ ਉੱਤੋਂ ਦੀ ਵੀ ਲੈ ਜੂ ਹਜੇ ਦੇ ਢਿੱਲਾਂ ਢੁੱਲਾਂ।
ਚਾਰ ਦਿਨ ਪਏ ਆ ਬਾਈ ਜੱਗੇ, ਮੈਂ ਕਹਿਣਾ ਬਲਟਨਾਂ ਬਾਹਲੀਆਂ ਪਈਆਂ ਹਜੇ।
ਜੇ ਕੋਈ ਸੇਵਾ ਵਾਲਾ ਬੰਦਾ ਆ ਗਿਆ ਯਾਰ, ਸਤਾਰਾਂ ਅਠਾਰਾਂ ਲੀਟਰ ਤੋਂ ਡਿੱਗਦੀ ਨਹੀਂ ਬੈੜ।
ਤੇ ਜੱਗੇ ਜੇ ਲੇਵੇ ਦੀ ਗੱਲ ਕਰੀਏ ਤਾਂ ਮੈਂ ਕਹਿਣਾ ਬਾਹਲਾ ਚੰਗਾ ਆ ਗਿਆ ਹਨਾ।
ਠੰਡੀ ਬਹੁਤ ਆ ਬਾਈ ਬੱਸੀ, ਲੈ ਥਾਣੀ ਬੜਾ ਚੰਗਾ ਦੇਖ।
ਹੂੰ, ਇੱਕੋ ਜਿਹਾ ਥਾਣਾ ਚਾਰੇ।
ਬਾਕੀ ਕੋਈ ਛੋਟੀ ਮੰਨ ਕੇ ਨਾ ਆਵੇ, ਮੰਨ ਕੇ ਜਿੱਡਾ ਫੁੱਲ ਸਾਈਜ਼ ਜਰਸੀ ਦਾ ਫੁੱਲ ਸਾਈਜ਼ ਹੀ ਆ ਗਿਆ।
ਹੂੰ, ਸਹੀ ਗੱਲ।
ਅਮਰੀਕਨਾਂ ਦੇ ਬਰੋਬਰ ਹੀ ਭਿੜਦੀ ਆ ਜਮਾ, ਰੀਜਨਲ ਪੰਜਾਬ ਵਾਲੀ ਜਰਸੀ ਆ।
ਖੋਲੀ ਜੱਗੇ ਇਹਨੂੰ ਵੀ।
ਫੇਸ ਫੂਸ ਦਿਖਾ ਦੇ, ਚੈੱਕ ਕਰਾ ਦੇ ਲੈ।
ਬਾਕੀ ਰੰਗ ਰੂਪ ਬਾਈ, ਸ਼ਾਈਨਿੰਗ ਬਰੀਡ ਵਾਲੀ ਚੰਗੀ ਆ ਗਈ ਯਾਰ ਹਨਾ।
ਬਰੀਡ ਬਹੁਤ ਚੰਗੀ ਆ ਬਾਈ।
ਹੂੰ, ਫੇਸ ਚੈੱਕ ਕਰਾ ਮਾੜਾ ਜਿਹਾ। ਰੰਗ ਰੂਪ ਤਾਂ ਮੈਂ ਕਹਿਣਾ ਯਾਰ ਜਿੰਨਾ ਸਹਾਇਤਾ ਕਰੀਏ ਹਨਾ, ਕਹਿਣ ਦੀ ਗੱਲ ਆ।
ਯਾਰ ਕੋਈ ਲੇਖੇ ਨਹੀਂ ਕਿਸੇ ਪਾਸਿਓਂ ਵੀ, ਨਾ ਕੋਈ ਸਾਈਡ ਫੈਡ, ਥਣ ਥੁਣ ਵੀ ਬਹੁਤ ਚੰਗਾ ਲੱਗਿਆ ਵਾ ਬੈਠਦਾ।
ਹੂੰ, ਚਾਰ ਹੀ ਥਾਣਾ, ਕੋਈ ਵਿੱਚ ਫੋਟ ਸੰਗ ਜੀ ਨਹੀਂ।
ਨਾ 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 ਨਾ, ਜਮਾ ਫਾੜੀ ਵਾਲਾ ਲੇਵਾ ਤੇ ਉੱਪਰੋਂ ਵੀ ਪੱਧਰ ਪੁੱਧਰ ਐ ਜਮਾ ਓਕੇ ਦੀ ਰਿਪੋਰਟ ਆ।
ਤੇ ਜਿਹੜਾ ਲੇਵਾ ਲੱਗਿਆ ਵਾ ਨਾ, ਮੈਂ ਕਹਿਣਾ ਬਾਈ ਬਾ ਕਮਾਲ ਦਾ ਹਵਾਨਾ ਆ ਗਿਆ। ਹੂੰ, ਪੰਡ ਵਰਗਾ ਹਵਾਨਾ ਲੱਗਿਆ ਵਾ ਕਰਮ ਵਾਲੀ ਨੂੰ ਹਨਾ।
ਜਮਾ ਜਮਾ ਬਾਕੀ ਪੱਧਰ ਪੁੱਧਰ ਬੱਸੀ ਸਾਰੇ ਪਾਸਿਓਂ ਹੀ ਹਨਾ, ਜਮਾ ਓਕੇ ਦੀ ਰਿਪੋਰਟ ਆ ਦੇਖ।
ਹੂੰ, ਪੱਧਰ ਸਟੇਟ, ਰੰਗ ਰੂਪ ਸ਼ਾਈਨਿੰਗ, ਜਿੱਡਾ ਜਰਸੀਆਂ ਦਾ ਕੱਦ ਹੁੰਦਾ ਬਾਈ ਓਡਾ ਕਰਮ ਵਾਲੀ ਦਾ ਆ ਗਿਆ ਕੱਦ।
ਹਾਂ,
ਤੇ ਲੇਵਾ ਬਹੁਤ ਸੋਹਣਾ ਗਾ ਬਾਈ ਦਾ।
ਬਾਕੀ ਉਹੀ ਪਤਾ ਲੱਗ ਜਾਂਦਾ ਹਿਮਾਚਲ ਵਾਲੀ ਦਾ ਤੇ ਪੰਜਾਬ ਵਾਲੀ ਦਾ ਤਾਂ
ਹੂੰ, ਬਾਕੀ ਦੱਖ ਦੇਖੋ ਬਾਈ ਪਾਉਂਦੀ, ਮੈਂ ਕਹਿਣਾ ਸੋਹਣੀ ਲੱਗਣ ਵਾਲੀ ਆ ਹਨਾ।
ਬਹੁਤ। ਬਾਕੀ ਦੇ ਬਰੀਡ ਬਰੂਡ ਕੰਨ ਕੁੰਨ ਦੇਖ, ਜਮਾ ਹੀ ਛੋਟਾ ਛੋਟਾ ਜਿਹਾ ਕੰਨ ਹੈਗਾ, ਫੇਸ ਫੂਸ ਟੋਆਟਾ ਬਹੁਤ ਬਰੀਡ ਬਾਜ਼ ਯਾਰ, ਸੌ ਚੋਂ ਸੌ ਪਰਸੈਂਟ ਓਕੇ ਦੀ ਰਿਪੋਰਟ ਆ ਜਮਾ।
ਛੋਟਾ ਛੋਟਾ ਨਿੱਕਾ ਨਿੱਕਾ ਹਨਾ। ਸਹੀ ਗੱਲ ਆ ਬਾਈ। ਤੇ ਜੱਗੇ ਅੱਜ ਦਾ ਮੁੱਲ?
ਤੇ ਜੇ ਕਹਿੰਦੇ ਘਰੇ ਰੱਖਣੇ ਸ਼ੌਂਕ ਨੂੰ ਨਜ਼ਾਰਾ ਲਿਆ ਦੂ, ਦੁੱਧ ਵੀ ਸਤਾਰਾਂ ਅਠਾਰਾਂ ਕਿਲੋ ਪਾਊ, ਉਹ ਵੀ ਜਮਾ ਮੈਂ ਇਸ ਨਾਲ ਦਾ ਨਾ ਗਰਮੀ ਮੰਨੇ ਨਾ ਕੁਛ ਹੋਰ।
ਹੂੰ ਹੂੰ ਤੇ ਅੱਜ ਮੁੱਲ ਫਿਰ?
ਯਾਰ ਮੁੱਲ ਤਾਂ ਹੁਣ ਲੋਕਾਂ ਕੋਲ ਭਾਵੇਂ ਪਚੱਤਰ ਕਰਾ ਲਾ, ਬਾਹਠ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ, ਜਮਾ ਜਾਇਜ਼
ਟੋਟਲੀ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਲੋਕ ਭਾਵੇਂ ਪਝੱਤਰ ਕਰਾ ਲਾ ਬਾਈ, ਤੇ ਬਾਹਠ ਹਜ਼ਾਰ ਰੁਪਏ ਦੀ ਅੱਜ ਆਪਾਂ ਬੈਡ ਦੇ ਦੇਣੀ ਹੈਗੀ।
ਦੇਵਾਂਗੇ। ਹਾਂ,
ਮੁੱਲ ਵੀ ਬਾਈ ਨੇ ਫਿਕਸ ਜਿਹਾ ਰੱਖਿਆ ਕਿ ਨਹੀਂ ਜੱਗੇ?
ਬਸ ਜਮਾ ਜਾਇਜ਼ ਜਿਹਾ ਰੇਟ ਹੀ ਪਾਇਆ ਆਪਾਂ।
ਹੂੰ, ਕਿਉਂਕਿ ਇਹ ਗੱਬਣਾ ਗੱਬਣਾ ਵਾਲਾ ਮੁੱਲ ਹੋ ਗਿਆ, ਜਦੋਂ ਹੁਣ ਕੋਈ ਤਿਆਰ ਉਦੋਂ।
ਹਾਂ, ਜਿੱਦੇ ਸੂਪੀ ਉਹਦੇ ਤਾਂ ਸੱਤਰ ਹਜ਼ਾਰ ਦੀ ਜਿਹਨੂੰ ਮਰਜ਼ੀ ਦੇ ਦੀ, ਜੇ ਕਿਤੇ ਕਰਮ ਵਾਲੀ ਬੱਸੀ ਦੇਗੀ ਫਿਰ ਕੋਈ ਲੇਖਾ ਹੀ ਨਹੀਂ।
ਹੂੰ, ਸਹੀ ਗੱਲ ਆ ਬਾਈ। ਥਣਾ ਦਾ ਸਾਈਜ਼, ਕੱਦ ਕਾਠ ਚੰਗਾ ਆ ਗਿਆ ਜਰਸੀਆਂ ਕੋ। ਤੇ ਜੱਗੇ ਅੱਗੇ ਆ ਗਈ ਤਿੰਨ ਨੰਬਰ ਤੇ
ਇਹ ਪਹਿਲਾ ਸੂਆ ਬਾਈ, ਠੰਡੀ ਠੁੰਡੀ ਬਹੁਤ ਹੈ ਇਹ ਵੀ।
ਪਲੂਣ।
ਲੈ ਥਣ ਦਿਖਾ ਦੇ ਨਾਲੇ, ਪਹਿਲਾਂ ਨੂੰ ਲੱਗਿਆ ਵਾ ਦੇਖ, ਪੂਛ ਚੱਕ ਲਈ।
ਸਹੀ ਗੱਲ ਆ, ਠੰਡੀ ਸੀਲ ਦੇਖੋ, ਪੂੰਛ ਬੜਾ ਚੰਗਾ ਆ ਗਿਆ ਨਾ, ਇੱਕੋ ਜਿਹਾ ਥਣ ਆ ਗਿਆ ਬਾਈ, ਨਾੜਾਂ ਨੂੜਾਂ ਦੇਖੋ ਲੇਵੇ।
ਬਾਕੀ ਥਣ ਦੇਖਾ ਕਿੰਨਾ ਚੰਗਾ ਲੱਗਿਆ ਵਾ, ਬਾਹਲਾ ਨਜਾਇਜ਼ ਚੰਗਾ, ਬਹੁਤ ਚੰਗਾ। ਇੱਕ ਇਹਦੇ ਆ ਬੱਚੀ ਜੀ ਆ ਦੇਖ ਨਾ, ਇਹ ਚ ਕੋਈ ਮੇਰੂ ਬੱਪਾ ਦਿਖਾ ਦੇ, ਫਿਰ ਅਗਲਾ ਕਹਿੰਦਾ ਬਈ ਬੱਚੀ ਦੇਖ, ਇਹ ਚ ਮੇਰੂ ਮੂਰੂ ਕੁਛ ਨਹੀਂਗਾ, ਜਮਾ ਪਲੇਨ ਆ ਦੇਖ, ਉਹੀ ਆ ਦਾਗ ਜਾ।
ਹੂੰ, ਸਾਫ ਆ ਨਾ। ਹੂੰ, ਸਹੀ ਗੱਲ ਆ।
ਤੇ ਬੈਠ ਤੇ ਗੁੱਲੇ ਵਾਲਾ ਥਣ ਲੱਗਿਆ ਵਾ। ਬਾਕੀ ਲੋਲੀ ਪੋਲੀ ਦੇਖ, ਮੂਰ ਨੂੰ ਆਇਆ ਮੰਨ ਲਾ ਪਲੂਣ ਦੇਖ, ਜੇ ਡੇਢ ਗਿੱਠ ਲੇਵਾ ਹੁਣ ਲਈ ਫਿਰਦੀ ਆ ਮੂਰ ਨੂੰ ਦੇਖ,
ਕਿਆ ਬਾਤ ਆ, ਪਲੂਣ ਸੁੰਦੀ ਆ ਇਹ। ਹੂੰ, ਕਿਆ ਬਾਤ ਆ। ਬਾਕੀ ਗੁਲਾਬੀ ਥਣ, ਪੂਰੀ ਮੁੱਠੀ ਫੁੱਟ ਥਣ।
ਹਜੇ ਭਰੂਗੀ ਦੁੱਧ ਵੀਹ ਤੋਂ ਬਾਹਰ ਪਾਊਗੀ ਬੱਚੀ ਆਰਾਮ ਨਾਲ।
ਥਣਾਂ ਦਾ ਜਿਹੜਾ ਗੈਪ ਆ ਬਾਈ ਬਹੁਤ ਚੰਗਾ ਹੈਗਾ ਥਣਾਂ ਦਾ ਗੈਪ। ਜੇ ਐ ਮੰਨ ਲਓ ਵੀ ਜਿਵੇਂ ਬਲੂਨ ਸੁੰਦੀ ਆ ਨਾ, ਥਣ ਲੱਗਿਆ ਵਾ ਮੱਝ ਨਾਲ ਦਾ।
ਜਮਾ ਮੱਝ ਨਾਲ ਦਾ ਥਣਾ ਬਈ, ਹੈ ਵੀ ਮੱਝ ਹੈਗੀ ਦੇਖ, ਭੂਰਾ ਹੌਂਕਦੀ ਨਹੀਂ, ਧੁੱਪੇ ਖੜੀ ਹੈਗੀ, ਤਿੰਨੇ ਧੁੱਪ 'ਚ ਖੜੀਆਂ ਦੇਖ, ਜਮਾ ਹੌਂਕਦੀਆਂ ਨਹੀਂ।
ਸਹੀ ਗੱਲ ਆ, ਧੁੱਪ 'ਚ ਖੜੇ, ਤਿੰਨੇ ਹੀ ਧੁੱਪ 'ਚ ਖੜੀਆਂ ਬਾਈ। ਸਹੀ ਗੱਲ ਆ, ਐਚ ਐਫ ਦਾ ਕ੍ਰਾਸ ਆ ਗਿਆ ਨਾ।
ਜਮਾ ਐਚ ਐਫ ਦਾ ਕਰਾਓ ਸਕੀ ਬਈ, ਬਹਿੜ ਦੁੱਧ ਵੀਹ ਤੋਂ ਬਾਹਰ ਯਾਰ ਜਮਾ ਗਾਰੰਟੀ ਹੈ ਸੇਵਾ ਵਾਲੇ ਬੰਦੇ ਕੋਲ। ਬਾਕੀ ਹਨਾ ਦਿਖਾ ਦੇਖ ਲੇਵਾ
ਹੂੰ, ਪਲਾਈ ਪਲੂਈ ਬਾਹਲੀ ਪਈ ਆ ਨਾ।
ਬਹੁਤ ਪਈ ਆ ਦੇਖ, ਥਾਣੀ ਵਾਲਾ ਕੰਮ ਦਾ ਲੱਗਿਆ ਵਾ,
ਸਹੀ ਗੱਲ ਆ। ਲੈ ਚੈੱਕ ਕਰੋ ਬਾਈ, ਥਣ ਥਣ ਬਹੁਤ ਚੰਗਾ, ਬਾਕੀ ਲੇਵਾ ਕਮਾਲ ਫਿਟਿੰਗ ਵਾਲਾ ਲੇਵਾ।
ਠੰਡੀ ਵਾਲੀ ਆ ਕਰਮ ਵਾਲੀ ਦੇਖੀ ਲੈ ਰੱਸਾ ਛੱਡ ਕੇ ਹਨਾ ਐ ਬਹਿ ਜਾ ਯਾਰ ਉੱਪਰਲਾ ਦੇਖ, ਇਦੂ ਠੰਡੀ ਦਾ ਫਿਰ ਰੱਬ ਦਾ ਨਾਂ ਹੈਗਾ ਦੇਖ,
ਕਿਆ ਬਾਤ ਆ ਯਾਰ ਹਨਾ। ਲੈ ਬਾਈ ਐਂ ਬਹਿ ਗਿਆ ਬਾਈ, ਰੱਸਾ ਦਿੱਤਾ ਛੱਡ ਬਾਈ ਨੇ। ਹੂੰ, ਕਿਆ ਬਾਤ ਆ, ਮੌਜ ਨਾਲ ਖੜੀ ਆ। ਜੱਗੇ ਨਾਲੇ ਇੱਕ ਗੱਲ ਹੋਰ ਆ, ਫੈਟ ਵੀ ਚੰਗੀ ਆਊ ਹਨਾ।
ਬਹੁਤ ਠੰਡੀ ਆ ਬਈ, ਪੂਰੀ ਚੰਗੀ ਆਊ ਬਈ ਫੈਟ। ਮੇਰੇ ਕੋਲ ਘਰੇ ਇਹਦੇ ਨਾਲ ਦੀ ਗਾਂ ਰੱਖੀ ਵੀ ਆ, ਤੇਈ ਚੌਵੀ ਕਿਲੋ ਦੁੱਧ ਦਿੰਦੀ ਆ ਤੇ ਗਰਮੀ ਭੋਰਾ ਨਹੀਂ ਮੰਨਦੀ, ਨਾ ਰਿਪੀਟ ਹੋਣ।
ਹੂੰ, ਠੀਕ ਆ। ਹੂੰ, ਬਾਕੀ ਨਾ ਯਾਰ ਤੋਰੇ ਤਾਰੇ ਦੀ ਗੱਲ ਕਰੀਏ ਤਾਂ ਬਾਈ ਮੈਂ ਕਹਿਣਾ ਨਾ ਮਲਦੀ ਤੁਰੀ ਜਾਂਦੀ ਆ ਹਨਾ ਥਾਂ।
ਬਹੁਤ ਚੰਗੀ ਆ ਯਾਰ ਬੱਚੀ ਦਾ, ਕੋਈ ਕਿਸੇ ਇਧਰੋਂ ਵੀ ਦਿਖਾ ਦੇ, ਚੈੱਕ ਕਰਾ ਦੇ, ਦੇਖ ਲੈ ਵਾ। ਬਹੁਤ ਚੰਗਾ ਪਿਆ ਕਰਮ ਵਾਲੀ ਦਾ ਦੇਖ, ਬਹੁਤ ਚੰਗੀ ਬੈੜ ਆ ਯਾਰ।
ਬਾਕੀ ਸੈਨ ਗਾਲੀ ਆ ਪੂਰੀ।
ਹੈ ਤਾਂ ਨੇ ਬਾਨਾ ਬਈ, ਹੈ ਤਾਂ ਰਿਕਾਰਡ ਤੋੜ ਦੂ ਲੇਵੇ ਵਾਲੇ, ਜਮਾ ਕੱਚੀ।
ਠੀਕ ਆ। ਹੂੰ, ਇਹਦਾ ਕੱਚੀ ਪਈ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ ਆਪਦਾ। ਤੇ ਮੁੱਲ ਵੀ ਅੱਜ ਜੱਗਿਆ ਦੱਸ ਦੇ ਫਿਰ ਕੀ ਰਹਿਣ ਵਾਲਾ ਇਹਦਾ।
ਮੁੱਲ ਯਾਰ ਬੱਚੀ ਦੇ ਦੇ ਤਿਆਰ ਹੋ ਗਈ ਤਾਂ ਇਹ ਵੀ ਸੱਤਰ ਬਹੱਤਰ ਹਜ਼ਾਰ ਦੀ ਆ, ਬਾਹਠ ਹਜ਼ਾਰ ਦੀ ਆਪਾਂ ਇਹ ਦੇ ਦਾਂਗੇ ਯਾਰ, ਜਮਾ ਜਾਇਜ਼ ਬਸ।
ਬਾਹਠ ਦੀ ਚੱਕੋ ਬਾਈ।
ਬਸ ਇਹਦੇ ਵਿੱਚੋਂ ਕੱਲਾ ਸੋੜ ਸੱਪਾ ਹੀ ਹੋਣਾ। ਫੇਸ ਫੂਸ ਦਿਖਾ ਦੇ, ਦੇ ਕਿੰਨਾ ਚੰਗਾ ਹੈਗਾ ਦੇਖ,
ਹੂੰ, ਬੜਾ ਪਿਆਰਾ ਆ ਗਿਆ ਹਨਾ ਫੇਸ ਵਗੈਰਾ, ਅਸਲ ਵਿੱਚ ਕੱਦ ਕਾਠ ਵਾਲੀ ਆ ਪੂਰੇ।
ਪੂਰਾ ਫੁੱਲ ਕਰਦਾ ਬਈ।
ਹੂੰ, ਬਾਹਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਇਹ ਦੇ ਦਿਆਂਗੇ ਬਾਈ। ਤੇ ਜੱਗਾ ਜੇ ਮੰਨ ਕੇ ਚੱਲ ਕੋਈ ਵੀਰ ਹੁੰਦਾ ਇਕੱਠੀਆਂ ਲੈਣ ਵਾਲਾ, ਜੇ ਕੋਈ ਲਊਗਾ ਜੋੜਾ, ਠੀਕ ਹੈ ਬਾਈ, ਫੇਰ ਬਾਈ ਕਹਿੰਦਾ ਕਰ ਦਿਆਂਗੇ ਬਾਈ ਉਹ ਹੈ ਜਾਂ ਮਾਨਤਾਨ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਜਿਹਾ ਕਰ ਦਾਂਗੇ।
ਬਾਕੀ ਜੇ ਗੱਲ ਕਰੀਏ ਸਨੱਖ ਬਣਿਆਂ ਦੀ ਨਾ, ਫੁੱਲ ਆ ਗਏ ਕਰਮਾਂ ਦੀਆਂ।
ਬੈੜਾਂ ਯਾਰ ਤਿੰਨੇ ਹੀ ਚੰਗੀਆਂ ਹੈਗੀਆਂ, ਭਾਅ ਵੀ ਤਿੰਨਾਂ ਦੇ ਜਮਾ ਜਾਇਜ਼ ਰੇਟ ਆ ਗਈ, ਤਾਂ ਇਦੋਂ ਘੱਟ ਕੋਈ ਦਿੰਦਾ ਵੀ ਨਹੀਂਗਾ ਯਾਰ, ਹੁਣ ਘਰਾਂ 'ਚ ਵੀ ਕੋਈ ਨਹੀਂ ਦਿੰਦਾ ਬਾਈ।
ਹੂੰ, ਸਹੀ ਗੱਲ। ਹੂੰ, ਤਿੰਨ ਨਗ ਸੀਗੇ ਬਾਈ ਕੋਲੇ, ਤਿੰਨ ਆਪਾਂ ਤਿੰਨ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।